ਘਾਰੂ ਸਾਹਿਬ, ਦੱਸੋ ਕਿਹੜੇ ਕਿਹੜੇ ਜਿਹੜੇ ਤੁਸੀਂ ਇੱਥੇ ਆ ਸੈਮੀਨਾਰ ਅਟੈਂਡ ਕਰ ਰਹੇ ਹੋ, ਕਿਹੜੇ ਪ੍ਰਵਕਤਾ ਆਏ ਆ ਜਾਂ ਕਿਹੜੇ ਬੁਲਾਰੇ ਆਏ ਆ ਸੈਂਟਰ ਤੋਂ ਜਾਂ ਪੰਜਾਬ ਤੋਂ, ਜਿਨ੍ਹਾਂ ਨੇ ਇਸ ਸੈਮੀਨਾਰ ਨੂੰ ਸੰਬੋਧਨ ਕੀਤਾ ਤੇ ਤੁਹਾਨੂੰ ਸਾਰੇ ਜਿਹੜੇ ਹੈਗੇ ਆ ਪੰਚਾਇਤਾਂ ਦੇ ਅਧਿਕਾਰਾਂ ਬਾਰੇ ਜਾਂ ਸੰਵਿਧਾਨ ਦੀ ਦੇ ਅਧਿਕਾਰਾਂ ਦੇ ਵਿੱਚ ਕੀ ਹੈਗੇ ਤੁਹਾਡੇ ਪੰਚਾਇਤਾਂ ਦੇ ਅਧਿਕਾਰ, ਉਹਦੇ ਬਾਰੇ ਜਾਣਕਾਰੀ ਦਿੱਤੀ, ਦੱਸੋ।
ਅ, ਸਿੱਧੂ ਸਾਹਿਬ, ਮੈਂ ਬੋਹੜ ਸਿੰਘ ਘਾਰੂ, ਕੁਆਲਿਟੀ ਨੈਟ ਰੈਸੀਡੈਂਸ਼ੀਅਲ ਪੰਜਾਬ। ਅੱਜ ਜਿਹੜਾ ਰਾਜੀਵ ਗਾਂਧੀ ਪੰਚਾਇਤ ਰਾਜ ਸੰਗਠਨ ਇੱਕ ਸੈਮੀਨਾਰ ਜਿਹੜਾ ਹੈਗਾ, ਸਾਡੇ ਇੱਥੇ ਰਾਜਾ ਵੜਿੰਗ ਵੀ ਪਹੁੰਚ ਰਹੇ ਹੈ। ਅ, ਉੱਚ ਅਧਿਕਾਰੀ ਸਾਡੀ ਕੋਈ ਮਹਿਲਾ ਬੀਬੀ ਹੈਗੀ ਹੈ ਜਿਹੜੀ ਸਾਰੇ ਅਧਿਕਾਰ ਖੇਤਰ 'ਚ ਕੰਮ ਕਰਦੀ ਹੈ। ਅੱਜ ਦਾ ਜਿਹੜਾ ਸਾਡਾ ਮਿਸ਼ਨ ਹੈ, ਇੱਕ ਸਫਾਈ ਕੀਤੀ ਹੈ ਅੱਜ ਇੱਥੇ ਹਲਕਾ ਇੰਚਾਰਜ ਅਜੇਪਾਲ ਸੰਧੂ ਜੀ, ਜ਼ਿਲ੍ਹਾ ਪ੍ਰਧਾਨ ਅਮ, ਬੱਬੂ ਬਰਾੜ ਜੀ, ਅੱਜ ਇਹਨਾਂ ਦੀ ਅਗਵਾਈ ਥੱਲੇ ਇੱਕ ਸੈਮੀਨਾਰ ਜਿਹੜਾ ਹੋ ਰਿਹਾ ਹੈ, ਬਹੁਤ ਹੀ ਵਿਸ਼ਾਲ ਤੇ ਸ਼ਲਾਘਾਯੋਗ ਹੋ ਰਿਹਾ ਹੈ। ਅੱਜ ਜਿਵੇਂ ਸਕੂਲਾਂ ਦੀ ਸਫਾਈ ਕੀਤੀ, ਅ, ਮੈਂ ਨਾਲ ਨਾਲ ਇੱਕ ਇਹ ਵੀ ਬੇਨਤੀ ਕਰੂੰਗਾ, ਪੰਚਾਇਤੀ ਰਾਜ ਸ਼ੁਰੂ ਪੰਚਾਇਤਾਂ ਤੋਂ ਹੁੰਦਾ, ਪਹਿਲੀ ਮੁੱਢਲੀ ਪੰਚਾਇਤੀ ਰਾਜ ਦੀ ਇਹ ਪਰਿਕਰਮਾ ਹੈ। ਉਸ ਤੋਂ ਬਾਅਦ ਜਿਹੜੇ ਹੈਗੇ ਆ ਹਲਕਾ ਅ, ਜਿਹੜੇ ਹੈਗੇ ਆ ਚੋਣ ਹੁੰਦੀ ਹੈ, ਫਿਰ ਉਸ ਤੋਂ ਬਾਅਦ ਲੋਕ ਸਭਾ ਦੀ ਚੋਣ ਹੁੰਦੀ ਹੈ। ਇਹ ਜਿਹੜੀ ਮੁੱਢਲੀ ਪਰਿਕਰਮਾ ਦੀ ਜਿਹੜੀ ਹੈਗੀ ਆ ਪਰਿਕਰਮਾ ਰੱਖੀ ਆ ਅੱਜ ਦੇ ਸੈਮੀਨਾਰ ਵਿੱਚ। ਮੈਂ ਨਾਲ ਨਾਲ ਕਿ ਇਹ ਜ਼ਰੂਰ ਬੇਨਤੀ ਕਰੂੰਗਾ, ਸਾਡੇ ਉੱਚ ਅਧਿਕਾਰੀਆਂ ਨੂੰ ਵੀ ਕਰੂੰਗਾ, ਅ, ਸਾਡੇ ਸੈਮੀਨਾਰ ਦੇ ਵਿੱਚ ਜਿਹੜੇ ਬੈਠੇ ਅ, ਉੱਚ ਅਧਿਕਾਰੀ ਆ ਜਿਹੜੇ ਆਉਣਗੇ ਸਾਡੇ ਮੁੱਖ ਮਹਿਮਾਨ, ਉਹਨਾਂ ਨੂੰ ਵੀ ਬੇਨਤੀ ਕਰੂੰਗਾ। ਅ, ਇੱਕ ਮਈ ਜਿਹੜੀ ਹੈਗੀ ਆ ਮਜ਼ਦੂਰਾਂ ਵਾਸਤੇ ਹੁੰਦੀ ਹੈ। ਇੱਕ ਮਈ ਨੂੰ ਜੱਜ ਨੇ ਵੀ ਆਪਦੀ ਛੁੱਟੀ ਦੇ ਪੈਸੇ ਲੈ ਲੈਣੇ ਆ, ਕਰਮਚਾਰੀ ਹਰੇਕ ਵੀ ਜਿੰਨੀ ਕੋਈ ਤਨਖਾਹ ਲੈਂਦਾ ਓਨੇ ਪੈਸੇ ਲੈ ਲੈਂਦਾ, ਪਰ ਜਿਹੜੇ ਨਰੇਗਾ ਮਜ਼ਦੂਰ ਕੰਮ ਕਰਦੇ ਆ ਉਹਨਾਂ ਨੂੰ ਇੱਕ ਮਈ ਦੇ ਪੈਸੇ ਨਹੀਂ ਮਿਲਦੇ। ਇੱਕ ਮਈ ਦੇ ਜਿਹੜੇ ਅੱਠ ਘੰਟੇ ਡਿਊਟੀ ਕਰਨ ਦੇ ਬਾਰੇ ਨਰੇਗਾ ਮਜ਼ਦੂਰਾਂ ਤੋਂ, ਭਾਵੇਂ ਦੀ ਕੋਈ ਘਰੇ ਕੰਮ ਕਰਦਾ ਸਫਾਈ ਦਾ, ਭਾਵੇਂ ਕੋਈ ਬੀਬੀ ਕੰਮ ਕਰਦੀ ਹੈ, ਭਾਵੇਂ ਦੀ ਕੋਈ ਭੱਠੇ ਦੇ ਮਜ਼ਦੂਰ ਕੰਮ ਕਰਦਾ, ਕੋਈ ਮੁੰਸ਼ੀ ਕਰਦਾ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਆ ਵੀ ਜੇ ਪੰਚਾਇਤਾਂ ਦੇ ਹੱਕਾਂ ਹਕੂਕਾਂ ਦੀ ਗੱਲ ਕਰੀ ਜਾਂਦੀ ਹੈ ਜਾਂ ਹੋਰ ਲੋਕਾਂ ਦੇ ਹੱਕਾਂ ਦੀ, ਤਾਂ ਜਿਹੜੇ ਲੇਬਰ ਕਲਾਸ ਲੋਕ ਆ ਉਹਨਾਂ ਦੇ ਵੀ ਹੱਕ ਕੋਈ ਨਾ ਕੋਈ ਹੈਗੇ ਜਿਹੜੇ ਦਿੱਤੇ ਨਹੀਂ ਜਾ ਰਹੇ।
ਦੇਖੋ, ਜਿਹੜੀ ਸ਼ਹਾਦੋ ਕੇ ਸ਼ਹੀਦਾਂ ਨੇ, ਜਿਹੜਾ ਸਾਡਾ ਬਜ਼ੁਰਗਾਂ ਨੇ ਸਾਡੇ ਨੇ ਖੂਨ ਡੋਲ੍ਹਿਆ ਸੀਗਾ, ਉਹਨੇ ਇੱਕ ਮਈ ਦੀ ਛੁੱਟੀ ਲੈ ਕੇ ਦਿੱਤੀ ਸੀ। ਬੜਾ ਉੱਥੇ ਸਾਡੇ ਸ਼ਹੀਦਾਂ ਦਾ ਖੂਨ ਹੋਇਆ, ਅ, ਪੱਗਾਂ ਦਾ ਰੰਗ, ਕੱਪੜਿਆਂ ਦਾ, ਧਰਤੀ ਦਾ ਰੰਗ ਲਾਲ ਵੀ ਹੋਇਆ, ਪਰ ਜਿਹੜੇ ਸ਼ਹੀਦਾਂ ਦੇ ਅ, ਸ਼ਹੀਦਾਂ ਦਾ ਰੰਗ ਲਾਲ ਹੋਇਆ, ਉੱਥੇ ਜਾਨਾਂ ਗਈਆਂ, ਪਰ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਹੈਗਾ ਇੱਕ ਮਈ ਦਾ ਜਿਹੜਾ ਹੈਗਾ ਉਹ ਬੈਨੀਫਿਟ ਨਹੀਂ ਮਿਲਦਾ।
ਕੋਈ ਫਾਇਦਾ ਨਹੀਂ।
ਇਸ ਕਰਕੇ ਵੀ ਬੈਨੀਫਿਟ ਵੀ ਉਹ ਤਗੜੇ ਲੋਕ ਹੀ ਲੈ ਜਾਂਦੇ ਆ, ਨੌਕਰੀਆਂ ਵਾਲੇ ਲੈ ਜਾਂਦੇ ਆ, ਤੇ ਨਰੇਗਾ ਦੀ ਮਜ਼ਦੂਰੀ ਐਟੋਮੈਟਿਕ ਹੀ ਉਹਦੇ ਇੱਕ ਮਈ ਨੂੰ ਨਰੇਗਾ ਮਜ਼ਦੂਰ ਹੈ, ਭਾਵੇਂ ਕੋਈ ਸੀਰੀ ਹੈ, ਭਾਵੇਂ ਕੋਈ ਭੱਠੇ 'ਤੇ ਕੰਮ ਕਰਦਾ, ਉਹਦੀ ਜਿੰਨੀ ਪੇ ਬਣਦੀ ਹੈ ਨਾਲ ਦੀ ਨਾਲ ਖਾਤੇ ਜਾ ਕੇ ਉਹਨੂੰ ਓਨੀ ਮਿਲ ਚਾਹੀਦੀ ਹੈ।
ਹੂੰ।
ਅਕਸਰ ਹੁੰਦਾ ਇਹ ਹੈ, ਜੱਜ ਨੂੰ ਛੁੱਟੀ ਹੁੰਦੀ ਹੈ, ਐਸਐਸਪੀ ਨੂੰ ਛੁੱਟੀ ਹੁੰਦੀ ਹੈ, ਹਰੇਕ ਮੁਲਾਜ਼ਮ ਨੂੰ ਛੁੱਟੀ ਹੈ, ਉਹ ਮਜ਼ਦੂਰ ਲੈ ਕੇ ਆਉਂਦਾ ਹੈ, ਉਹਨੂੰ ਛੁੱਟੀ ਦੇਣ ਦੀ ਬਜਾਏ ਉਹ ਤੋਂ ਪੰਦਰਾਂ ਸੋਲਾਂ ਘੰਟੇ ਕੰਮ ਕਰਾ ਲੈਂਦਾ ਵੀ ਮੈਨੂੰ ਅੱਜ ਯਾਰ ਮਸਾਂ ਛੁੱਟੀ ਮਿਲੀ ਆ, ਤੁਸੀਂ ਆਹ ਵੀ ਮੇਰਾ ਕਰਜ਼ਾ, ਆਹ ਵੀ ਕਰਜ਼ਾ। ਉਹਨੂੰ ਪੰਦਰਾਂ ਘੰਟੇ ਕੰਮ ਕਰਨਾ ਤੇ ਆਉਣ ਵਾਲੇ ਦਿਨ ਜਦੋਂ ਆਉਂਦਾ ਵਾਪਸ, ਉਹਨੂੰ ਇੱਕ ਮਠਿਆਈ ਦਾ ਡੱਬਾ ਬਣੀ ਦਿੰਦਾ ਸੀਗਾ ਵੀ ਤੁਹਾਡਾ ਮਜ਼ਦੂਰਾਂ ਦਾ ਅੱਜ ਦਿਨ ਹੈ, ਮਜ਼ਦੂਰਾਂ ਵਾਸਤੇ ਤੁਹਾਡੇ ਛੁੱਟੀ ਆ, ਤੇ ਯਾਰ ਮੇਰੀ ਮੈਨੂੰ ਤਾਂ ਨੌਕਰੀ ਮੇਰੇ ਖਾਤੇ 'ਚ ਪੈ ਗਈ, ਤੁਹਾਨੂੰ ਮਿਲਿਆ ਕੁਝ ਨਹੀਂ, ਤੇ ਮਠਿਆਈ ਦਾ ਡੱਬਾ ਲੈ ਜਾ ਆਪਦੇ ਬੱਚਿਆਂ ਵਾਸਤੇ।
ਇਹ ਵੀ ਜਿਹੜਾ ਹੈਗਾ ਮਜ਼ਦੂਰਾਂ ਦੇ ਪੱਲੇ ਨਹੀਂ ਆਉਂਦੀ। ਮੈਂ ਸਾਡੇ ਅੱਜ ਉੱਚ ਅਧਿਕਾਰੀ ਜਿਹੜੇ ਆਉਣਗੇ, ਕਾਂਗਰਸ ਦੇ ਇੱਕ ਮੰਚ ਦੇ ਮਾਧਿਅਮ ਤੋਂ ਇਹ ਬੇਨਤੀ ਕਰਦਾ ਵੀ ਜਿਹੜੀ ਇੱਕ ਮਈ ਦੀ ਛੁੱਟੀ ਆ, ਉਹ ਹਰੇਕ ਵਰਗ ਨੂੰ ਤੇ ਉਸੇ ਦਿਨ ਹੀ ਉਹਦੇ ਖਾਤੇ 'ਚ ਪੈਸੇ ਪੈ ਜਾਣੇ ਚਾਹੀਦੇ।
ਇਹ ਗੱਲ ਤੁਹਾਡੇ ਘਾਰੂ ਸਾਹਿਬ ਬਹੁਤ ਵਧੀਆ, ਪਰ ਕਾਰਨ ਹੈ ਵੀ ਆਪਣੇ ਹੱਕ ਮੰਗਣ ਵਾਸਤੇ ਆਪਣੇ ਹੱਕਾਂ ਦਾ ਅਹਿਸਾਸ ਕਰਾਉਣਾ ਪੈਂਦਾ। ਤੁਸੀਂ ਅੱਜ ਸਕੂਲ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਵੱਲੋਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਫਾਈ ਕੀਤੀ ਹੈ, ਸੋ ਤੁਹਾ- ਤੁਸੀਂ ਬਹੁਤ ਵਧੀਆ ਇਹ ਸ਼ਲਾਘਾਯੋਗ ਕਦਮ ਹੈ, ਲੋਕਾਂ ਨੂੰ ਇੱਕ ਜਿਹੜਾ ਹੈਗਾ ਉਹ ਰਸਤਾ ਦਿਖਾ ਰਹੇ ਹੋ। ਤੇ ਘਾਰੂ ਸਾਹਿਬ ਦੇ ਨਾਲ ਹੀ ਖੜੇ ਨੇ ਬਿਰਛਾ ਸਿੰਘ ਜੀ, ਜੋ ਬਾਬਾ ਜੀਵਨ ਸਿੰਘ ਨਗਰ ਪੰਜ ਗਰਾਈ ਕਲਾਂ ਤੋਂ ਸਰਪੰਚ ਨੇ। ਤੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।